ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ ਕਰੇ।
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤੋਂ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ ਸਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ ਕਰੇ।
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤੋਂ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ ਸਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ ਕਰੇ।
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤੋਂ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ ਸਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ ਕਰੇ।
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤੋਂ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ ਸਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ ਕਰੇ।
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਭਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਪ੍ਰਸਾਦ ਪਾਇਆ, ਭਗਤ ਭਾਏ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਮਰਨ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਭਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਭਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾਂ ਮਰਨ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਭਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਭਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾਂ ਮਰਨ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਭਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਭਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾਂ ਮਰਨ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਭਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਭਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾਂ ਮਰਨ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਭਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਭਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਭੇਟਿਆ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤਉ ਮਰਣ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ ਕਰੇ।
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਸਤਿਗੁਰ ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ ਪਰੇ।
ਮੇਟਿਆ ਜਨਮਾਂ ਤਉ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾ ਮਰਨ ਭਉ ਭਾਗਾ, ਚਿਤ ਲਾਗਾ
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਵ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਅਪਰ ਪਰੇ।
ਅਨ ਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ।
ਅਨੁਭਉ ਲਿਵ ਲਾਗੀ, ਪਾਰਸ
ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ।
ਪ੍ਰਸਾਦ ਪਾਇਆ, ਭਗਤ ਭਾਏ ਭੰਡਾਰ
ਮੇਟਿਆ ਜਨਮਾਂ ਤੋਂ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ।
ਮੇਟਿਆ ਜਨਮਾਂ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਕਬ ਕਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਪਰ ਪਰੇ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।